BJP ਦੇ ਵੱਲੋਂ ਲੋਕ ਭਲਾਈ ਕੈਂਪ ਲਗਾਏ ਜਾ ਰਹੇ ਨੇ, ਪਰੰਤੂ ਪੰਜਾਬ ਸਰਕਾਰ ਆਪਣੀਆਂ ਕੋਝੀਆਂ ਹਰਕਤਾਂ ਦੇ ਉੱਤੇ ਉਤਰ ਆਈ ਹੈ ਤੇ ਉੱਥੇ ਹੀ ਇਹਨਾਂ ਨੂੰ ਕੈਂਪਾਂ ਨੂੰ ਬੰਦ ਕਰਾਉਣ ਦੇ ਲਈ ਪੁਲਿਸ ਪ੍ਰਸ਼ਾਸਨ ਦਾ ਸਹਾਰਾ ਲਿੱਤਾ ਜਾ ਰਿਹਾ ਹੈ। ਤੇ ਜਿਸ ਤੋਂ ਬਾਅਦ ਅਮਰਗੜ੍ਹ ਤੋਂ ਹਲਕਾ ਇੰਚਾਰਜ ਹੀਰਾ ਸਿੰਘ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਉੱਥੇ ਹੀ ਪ੍ਰਸ਼ਾਸਨ ਦੇ ਉੱਤੇ ਤਿੱਖੇ ਸਵਾਲ ਚੱਕੇ ਨੇ। ਤੇ ਉਹਨਾਂ ਦਾ ਕਹਿਣਾ ਹੈ ਕਿ ਭਾਜਪਾ ਦੇ ਵੱਲੋਂ ਜਿਹੜੀ ਕਿ ਲੋਕ ਭਲਾਈ ਕੈਂਪ ਸ਼ੁਰੂ ਕੀਤਾ ਗਿਆ, ਉਸ ਦੇ ਵਿੱਚ ਬਹੁਤ ਸਾਰੇ ਲੋਕ ਇਸ ਦਾ ਲਾਭ ਲੈਣਾ ਚਾਹੁੰਦੇ ਸੀ, ਪਰੰਤੂ ਉੱਥੇ ਹੀ ਪੰਜਾਬ ਸਰਕਾਰ ਆਪਣੀਆਂ ਕੋਝੀਆਂ ਹਰਕਤਾਂ ਕਰ ਰਹੀ ਹੈ ਤੇ ਜਿਸ ਤੋਂ ਬਾਅਦ ਤਿੱਖੇ ਨਿਸ਼ਾਨੇ ਤੱਕ ਸਾਧੇ ਜਾ ਰਹੇ ਨੇ। ਹੋਰ ਕੀ ਕੁਝ ਕਹਿਣਾ ਆ, ਆਓ ਤੁਹਾਨੂੰ ਸੁਣਾਉਂਦੇ।
ਪਿਛਲੇ 2 ਦਿਨਾਂ ਤੋਂ ਭਾਰਤੀ ਜਨਤਾ ਪਾਰਟੀ ਜਿਹੜੇ ਕੈਂਪ ਪਿੰਡ-ਪਿੰਡ ਜਾ ਕੇ ਲਗਾ ਰਹੀ ਸੀ, ਉਹਨਾਂ ਨੂੰ ਰੋਕਿਆ ਗਿਆ ਹੈ, ਫੋਰਸਫੁਲੀ ਤਰੀਕੇ ਨਾਲ ਰੋਕਿਆ ਗਿਆ ਹੈ। ਔਰ ਭਾਰਤੀ ਜਨਤਾ ਪਾਰਟੀ ਪਿੰਡਾਂ ਦੇ ਵਿੱਚ ਜਾਣ ਦਾ ਜਿਹੜਾ ਉਹਨਾਂ ਦਾ ਮਕਸਦ ਸੀ, ਉਹ ਆਮ ਲੋਕਾਂ ਤੱਕ ਲਾਭ ਪਹੁੰਚਾਉਣ ਦਾ ਸੀ ਕਿ ਆਮ ਲੋਕਾਂ ਨੂੰ ਜਿਹੜੀਆਂ ਸੈਂਟਰ ਦੀਆਂ ਸਕੀਮਾਂ ਨੇ, ਜਿਹੜੀਆਂ ਆਮ ਲੋਕਾਂ ਤੱਕ ਨਹੀਂ ਪਹੁੰਚ ਰਹੀਆਂ, ਤੇ ਉਹ ਪਹੁੰਚਾਈਆਂ ਜਾਣ। ਇਹਦੇ ਵਿੱਚ ਸਾਡੀ ਸਾਰਿਆਂ ਦੀ ਡਿਊਟੀ ਲੱਗੀ ਸੀ ਔਰ ਇਹ ਕੈਂਪ ਬੜੀ ਵਧੀਆ ਤਰੀਕੇ ਚੱਲ ਰਹੇ ਸੀ। ਹਰ ਕੈਂਪ 'ਚੋਂ 250-300 ਬੰਦਾ ਲਾਭ ਲੈ ਰਿਹਾ ਸੀ, ਪਰ ਇਹ ਚੀਜ਼ ਲੋਕਲ ਸਰਕਾਰ ਤੋਂ ਦੇਖੀ ਨਹੀਂ ਗਈ ਔਰ ਇਹਨਾਂ ਨੇ ਫੋਰਸਫੁਲੀ ਐਕਟ ਦੇ ਨਾਲ ਪੁਲਿਸ ਦਾ ਸਹਾਰਾ ਲੈ ਕੇ, ਮਦਦ ਲੈ ਕੇ ਇਹ ਕੈਂਪਾਂ ਨੂੰ ਬੰਦ ਕੀਤਾ। ਪਰ ਇਸ ਦਾ ਜਵਾਬ ਅਮਰਗੜ੍ਹ ਦੇ ਵਿੱਚ ਪੈਂਦੇ ਪਿੰਡ ਮਾਣਕ ਮਾਜਰਾ ਦੇ ਨੌਜਵਾਨਾਂ ਨੇ ਔਰ ਪਿੰਡ ਵਾਸੀਆਂ ਨੇ ਦਿੱਤਾ ਭਾਰਤੀ ਜਨਤਾ ਪਾਰਟੀ ਨੂੰ ਜੁਆਇਨ ਕਰਕੇ। ਇੱਕ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਵੀਰਾਂ ਨੇ, ਬਜ਼ੁਰਗਾਂ ਨੇ, ਮਾਤਾਵਾਂ ਭੈਣਾਂ ਨੇ ਭਾਰਤੀ ਜਨਤਾ ਪਾਰਟੀ ਦਾ ਪੱਲਾ ਫੜਿਆ। ਔਰ ਮੈਂ ਆਪ ਸਾਰਿਆਂ ਨੂੰ ਇਹ ਬੇਨਤੀ ਕਰਨਾ ਚਾਹਾਂਗਾ, BJP Punjab ਦਾ ਭਲਾ ਕਰਨਾ ਚਾਹੁੰਦੀ ਹੈ। ਜਿਸ ਤਰ੍ਹਾਂ ਹੜ੍ਹ ਆਏ ਨੇ, ਬਿਨਾਂ ਮੰਗਿਆ ਸੈਂਟਰ ਨੇ 538 ਕਰੋੜ ਰੁਪਇਆ ਜਿਹੜੇ ਹੜ੍ਹ ਪੀੜਤ ਨੇ ਉਹਨਾਂ ਲਈ ਭੇਜ ਦਿੱਤਾ ਹੈ। ਹੁਣ ਇਹ ਸਰਕਾਰ ਉਹਦੇ ਚੋਂ ਕਿੰਨਾ ਕੁ ਉੱਥੇ ਲਗਾਉਂਦੀ ਹੈ, ਇਹਦਾ ਹਿਸਾਬ ਆਪਾਂ ਜ਼ਰੂਰ ਬਾਅਦ ਚ ਲਵਾਂਗੇ। ਪਰ ਮੈਂ ਆਪ ਸਾਰਿਆਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ, ਜੇ ਤੁਸੀਂ ਚਾਹੁੰਦੇ ਹੋ, ਆਪਣੇ ਸੂਬੇ ਦਾ ਵਿਕਾਸ ਚਾਹੁੰਦੇ ਹੋ, ਆਪਣੇ ਪਿੰਡ ਦਾ ਚਾਹੁੰਦੇ ਹੋ, ਆਪਣੇ ਦੇਸ਼ ਦੀ ਤਰੱਕੀ ਦੇਖਣਾ ਚਾਹੁੰਦੇ ਹੋ, ਤਾਂ ਭਾਰਤੀ ਜਨਤਾ ਪਾਰਟੀ ਨੂੰ ਵੱਧ ਚੜ੍ਹ ਕੇ ਜੁਆਇਨ ਕਰੋ। ਮੈਂ ਇਸ ਵੀਡੀਓ ਦੇ ਵਿੱਚ ਨੰਬਰ ਵੀ ਸ਼ੇਅਰ ਕਰ ਦਾਂਗਾ, ਜਿਹੜੇ ਜਿਹੜੇ ਵੀਰ ਜਿਹੜੇ ਜਿਹੜੇ ਪਿੰਡਾਂ ਤੋਂ, ਉਹ ਚਾਹੇ ਅਮਰਗੜ੍ਹ ਹਲਕੇ ਦੇ ਹੋਣ, ਚਾਹੇ ਮਲੇਰਕੋਟਲੇ ਦੇ, ਜਾਂ ਪੰਜਾਬ 'ਚ ਚਾਹੇ ਕਿਤੋਂ ਵੀ ਹੋਣ, ਹਰ ਇੱਕ ਦਾ ਸਵਾਗਤ ਹੈ। ਤੁਸੀਂ ਉਸ ਨੰਬਰ ਤੇ ਕਾਲ ਕਰਕੇ ਇਨਫੋਰਮੇਸ਼ਨ ਦੇ ਸਕਦੇ ਹੋ ਕਿ ਅਸੀਂ ਇੰਨੇ ਬੰਦੇ ਪਾਰਟੀ ਜੁਆਇਨ ਕਰਨਾ ਚਾਹੁੰਦੇ ਹਾਂ। 24 ਘੰਟਿਆਂ ਦੇ ਵਿੱਚ ਵਿੱਚ ਤੁਹਾਡੇ ਨਾਲ ਰਾਬਤਾ ਕਾਇਮ ਕਰਕੇ ਇੱਕ ਦਿਨ ਦਿਨ ਆਪਾਂ ਨਿਸ਼ਚਿਤ ਕਰਕੇ ਵੱਡੇ ਲੈਵਲ ਤੇ ਤੁਹਾਡੀਆਂ ਜੁਆਇਨਿੰਗਾਂ ਕਰਾਵਾਂਗੇ ਔਰ ਭਾਰਤੀ ਜਨਤਾ ਪਾਰਟੀ ਨੂੰ ਪੰਜਾਬ 'ਚ ਤੁਹਾਡੇ ਸਾਰਿਆਂ ਦੇ ਜ਼ਰੀਏ ਹੋਰ ਮਜ਼ਬੂਤੀ ਮਿਲੂਗੀ ਔਰ ਆਪਾਂ ਰਲ ਕੇ ਇਹ ਕੈਂਪ ਵੀ ਲਗਾਵਾਂਗੇ ਔਰ ਆਪਾਂ ਪਿੰਡਾਂ ਤੱਕ ਹੋਰ ਵੀ ਜਿਹੜੀਆਂ ਸਕੀਮਾਂ ਸਾਡੇ ਕੋਲ ਹੈਗੀਆਂ ਨੇ, ਉਹ ਵੀ ਸਾਰੀਆਂ ਪਿੰਡ-ਪਿੰਡ ਪਹੁੰਚਦੀਆਂ ਕਰਾਂਗੇ। ਸੋ ਇਹਦੇ ਵਿੱਚ ਜ਼ਰੂਰ ਸਾਡਾ ਸਾਥ ਦਿਓ ਜੀ।